ਢਾਈ ਕਿੱਲਿਆਂ ਦੀ ਕਹਿੰਦੀ ਬਾਈ, ਕਹਿੰਦਾ ਢਾਈ ਕਿੱਲਿਆਂ ਦੀ ਹੈ। ਉਹ ਐ ਯਾਰ ਵੀ ਦਾਣਾ ਦੂਣਾ ਬਹੁਤ ਸੋਹਣਾ ਬਾਈ, ਹਨਾ? ਐਂ ਕਹਿੰਦਾ ਵੀ ਜਿਵੇਂ ਆ ਕਹਿੰਦੇ ਹੁੰਦੇ ਆ ਨਾ ਵੀ ਜਮਾ ਸੰਤਰੀ ਦਾਣਾ ਹੋ ਜਾਂਦਾ ਉਹ, ਹਨਾ? ਦਾਣਾ ਦੂਣਾ ਬਹੁਤ ਵਧੀਆ। ਸੋਲਾਂ ਸੌ ਸੱਤਰ ਨੂੰ ਲੱਗੀ ਐ। ਕਿੰਨਾ ਵਜਨ ਹੋ ਗਿਆ ਬਾਈ ਕੰਡੇ ਦਾ? ਅੱਛਾ, ਇਹ ਆ ਲਾਣੇਦਾਰ, ਠੀਕ ਆ। ਕਿੰਨਾ ਵਜਨ ਹੋ ਗਿਆ ਬਾਈ?
ਹਾਂਜੀ, ਅਗਲੇ ਪਹਿਲਾਂ ਕਰਾਇਆ ਉਧਰ ਕਰਾਇਆ ਨੀ।
ਲਓ ਬਾਈ, ਬਰਨਾਲੇ ਦਾਣਾ ਮੰਡੀ ਦੇ ਵਿੱਚ ਮੱਕੀ ਆਈ ਐ ਤੇ ਬਾਈ ਹੋਰੀ ਲੈ ਕੇ ਆਏ ਅੱਠ ਸੌ ਪਚਵੰਜਾ ਟਰੈਕਟਰ ਤੇ। ਕਰਦੇ ਆਂ ਗੱਲਬਾਤ ਵੀ ਕਿਹੜੀ ਵੈਰਾਈਟੀ ਹੈ, ਕੀ ਉਹ ਹੈ। ਹੋਰ ਬਾਈ ਕੀ ਹਾਲ ਨੇ? ਕਿਹੜੀ ਵੈਰਾਈਟੀ ਹੈ ਵੀਰੇ? ਜਾਂ ਕੋਈ ਬਰਾ ਯਾਦ ਨਹੀਂ। ਠੀਕ ਹੈ। ਉਹ ਰੰਗ ਰੁੰਗ ਬਹੁਤ ਸੋਹਣਾ ਯਾਰ, ਹਨਾ? ਰੰਗ ਰੁੰਗ ਬਹੁਤ ਸੋਹਣਾ ਭਰਾਵੋ ਮੱਕੀ ਦਾ। ਤੇ ਬਾਈ ਹੋਰੀ ਕਹਿੰਦੇ ਪੱਲੀਆਂ ਬਾਲੀਆਂ ਪਾਈਆਂ ਵੀਆਂ ਨੇ। ਪੱਲੀਆਂ ਦਾ ਫਿਰ ਜਦੋਂ ਬਾਈ ਜ਼ਿਮੀਂਦਾਰ ਦੀ ਮਹਿੰਗੀ ਫਸਲ ਹੁੰਦੀ ਹੈਗੀ, ਇੰਨੀ ਮਿਹਨਤ ਨਾਲ ਪਾਲੀ ਵੀ ਆ, ਤਾਂ ਪੱਲੀਆਂ ਤਾਂ ਪਾਉਂਦਾ ਹੀ ਆ ਬੰਦਾ। ਕਿਉਂ ਫੋੜ, ਕਿਵੇਂ ਲੱਗਦੀ ਹੈ ਮੱਕੀ? ਠੀਕ ਹੈ। ਤੇ ਇੱਕ ਸਾਰੇ ਵੀਰ ਦੱਸਿਓ ਵੀ ਯਾਰ ਆਪਣੇ ਫੋੜ ਦਾ ਵੀ ਚੈਨਲ ਬਣਾ ਦਈਏ ਆਪਾਂ। ਫੋੜ ਬੋਲ ਬੂਲ ਵਧੀਆ ਲੈਂਦਾ ਹੈ ਫੋੜ। ਲੈ ਵੀ ਹੁਣ ਬਾਈ ਹੋਰੀਆਂ ਖੰਡਿਆ ਖੰਡਿਆ ਕੇ ਲਾਉਣਗੇ। ਥੋੜੀ ਜੀ ਗਿੱਲੀ ਆ ਗਈ, ਮਹਾ ਗਿੱਲੀ ਆ ਗਈ ਥੋੜੀ ਜਿਹੀ ਵੀ, ਖੰਡਿਆ ਖੰਡਿਆ ਕੇ। ਉਹ ਕਿਹੜਾ ਪਿੰਡ ਆ ਬਾਈ ਹੋਰਾਂ ਦਾ? ਜੋਗਾ ਰੱਲਾ। ਵਾਹ ਜੀ ਵਾਹ। ਤੇ ਕਿੰਨੇ ਵਾਹਣ ਦੀ ਆ ਬਾਈ?
ਢਾਈ ਕਿੱਲੇ ਦੀ ਹੋਵੇ, ਢਾਈ ਤੋਂ ਵੱਧ ਹੋਵੇ।
ਇਹ ਆ ਕਿਹੜੇ ਮਸ਼ੀਨ ਨਾਲ ਵਢਾਈ ਐ? ਠੀਕ ਹੈ। ਦਾਣਾ ਦੂਣਾ ਬਹੁਤ ਵਧੀਆ ਫੋੜੂ ਉਹ ਆ ਓਏ, ਸੰਤਰੀ ਹੈਗਾ ਪੂਰਾ, ਦਾਣਾ ਪੂਰਾ ਵਧੀਆ ਬਣਿਆ ਹੋਇਆ ਹੈਗਾ। ਤੇ ਬੋਲੀ ਮੈਨੂੰ ਲੱਗਦਾ ਇੱਥੇ ਸਵੇਰੇ ਲੱਗਦੀ ਹੋਊਗੀ। ਬੋਲੀ ਸਵੇਰੇ ਲੱਗਦੀ ਹੁੰਦੀ ਆ ਵੱਡੇ ਭਾਈ? ਬੋਲੀ ਸਵੇਰੇ ਲੱਗਦੀ ਹੁੰਦੀ ਆ ਇੱਥੇ? ਅੱਛਾ, ਕੀ ਰੇਟ ਰੂਟ ਚੱਲ ਰਿਹਾ ਗਿੱਲੀ ਸੁੱਕੀ ਦਾ?
ਰੇਟ ਤਾਂ ਇਹ ਮੌਕੇ ਦੇ ਹਿਸਾਬ ਨਾਲ ਵੀਰੇ।
ਅੱਛਾ,
ਹਾਂ, ਸਤਾਰਾਂ ਸੌ ਤੱਕ ਆ ਪੰਦਰਾਂ, ਜਿਵੇਂ ਮਾਲ ਸੁੱਕਾ ਹੋਵੇ।
ਠੀਕ ਹੈ। ਮਤਲਬ ਵੀ ਕਿੰਨਾ ਮੋਇਸਚਰ ਆ ਗਿਆ ਇਹਦਾ ਹੁਣ?
ਇਹ ਬਾਈ ਕੁ ਮੌਕਚਰ ਹੋ ਗਏ।
ਬਾਈ ਕੁ ਮੋਇਸਚਰ ਹੈ।
ਹੂੰ, ਇਹ ਸਤਾਰਾਂ ਸੌ ਨੂੰ, ਸੋਲਾਂ ਸੌ ਸੱਤਰ ਨੂੰ ਲੱਗੀ।
ਕੀ ਰੇਟ ਲੱਗੀ ਹੈਗੀ? ਸੋਲਾਂ ਸੌ ਸੱਤਰ ਨੂੰ, ਠੀਕ ਹੈ।
ਇੱਧਰ ਲਿਆ।
ਮੰਨ ਲਓ ਪਹਿਲਾਂ ਦਿਖਾ ਕੇ ਜਾਂਦੇ ਹੋਗੇ, ਕੰਡਾ ਕੁੰਡਾ ਕਰਵਾ ਲਿਆਂਦਾ?
ਹਾਂ ਹਾਂ, ਕੰਡਾ ਕਰਾ ਲਾਂਗੇ।
ਠੀਕ ਹੈ। ਕਿੰਨੇ ਵਾਹਣ ਦੀ ਆ ਬਾਈ ਇਹ?
ਇਹ ਉਹਨੂੰ ਹੀ ਪਤਾ ਹੀ ਯਾਰ।
ਠੀਕ ਆ। ਉਹਦਾ ਢਾਈ ਕੁ ਕਿੱਲਿਆਂ ਦੀ ਕਹਿੰਦੀ ਬਾਈ, ਕਹਿੰਦਾ ਢਾਈ ਕਿੱਲਿਆਂ ਦੀ ਹੈ। ਉਹ ਐ ਯਾਰ ਵੀ ਦਾਣਾ ਦੂਣਾ ਬਹੁਤ ਸੋਹਣਾ ਬਾਈ, ਹਨਾ?
ਦਾਣਾ ਬਹੁਤ ਆ।
ਐਂ ਕਹਿੰਦਾ ਵੀ ਜਿਵੇਂ ਆ ਕਹਿੰਦੇ ਹੁੰਦੇ ਆ ਨਾ ਵੀ ਜਮਾ ਸੰਤਰੀ ਦਾਣਾ ਹੋ ਜਾਂਦਾ ਉਹ, ਹਨਾ? ਦਾਣਾ ਦੂਣਾ ਬਹੁਤ ਵਧੀਆ। ਸੋਲਾਂ ਸੌ ਸੱਤਰ ਨੂੰ ਲੱਗੀ ਐ। ਕਿੰਨਾ ਵਜਨ ਹੋ ਗਿਆ ਬਾਈ ਕੰਡੇ ਦਾ? ਅੱਛਾ, ਇਹ ਆ ਲਾਣੇਦਾਰ, ਠੀਕ ਆ। ਕਿੰਨਾ ਵਜਨ ਹੋ ਗਿਆ ਬਾਈ?
ਪਹਿਲਾਂ ਕਰਾਇਆ ਉਧਰ ਕਰਾਇਆ ਨੀ?
ਠੀਕ ਹੈ, ਵਿੱਚ ਹੀ ਟਰੈਕਟਰ ਸਮੇਤ ਹੋਇਆ ਹੋਊ ਸਾਰਾ ਇਹ। ਹਾਂ,
ਅੜਤਾਲੀ ਉੱਤੋਂ ਵੀ ਨਾ।
ਇੱਕ ਸੌ ਬਾਈ ਫੋੜ ਕਿੰਨਾ ਕੁਆਂਟਲ? ਇੱਕ ਸੌ ਬਾਈ ਕੁਆਂਟਲ ਹਨਾ, ਇੱਕ ਸੌ ਬਾਈ ਕੁਆਂਟਲ ਸੱਤਰ ਕਿਲੋ।
ਚੱਲ ਚੱਕੋ ਪੰਜੇ ਓਏ।
ਬਾਕੀ ਟਰੈਕਟਰ ਦਾ ਪਤਾ ਲੱਗੂ, ਟਰੈਕਟਰ ਟਰਾਲੀ ਦਾ ਕਿੰਨਾ ਨਿਕਲਦਾ ਹੈਗਾ ਵਿੱਚੋਂ। ਹੂੰ, ਨਹੀਂ ਉਰੇ ਫਿਰ ਉਸ ਹਿਸਾਬ ਤੇ ਰੇਟ ਠੀਕ ਹੈਗਾ ਜਿਵੇਂ, ਪਰ ਐ ਫੋੜ ਉਹ ਵੱਧ ਗਿੱਲੀ ਹੁੰਦੀ ਸੀ ਜਿਹਦਾ ਕੱਲ ਉੱਥੇ ਮੰਨ ਲਾ ਵੀ ਸਾਢੇ ਬਾਰਾਂ ਸੌ ਤੇਰਾਂ ਸੌ ਲੱਗਦਾ ਸੀ, ਉਹ ਬਾਹਲੀ ਗਿੱਲੀ ਹੁੰਦੀ ਸੀ। ਇਹਦਾ ਤੂੰ ਐ ਮੰਨ ਲਾ ਵੀ ਸੁੱਕਿਆ ਵਾਂਗੂ ਹੀ ਹੈਗਾ। ਹਾਂ, ਇਹਦਾ ਸੁੱਕੀ ਦਾ ਵੱਧ ਵੀ ਲੱਗਦਾ ਬਿਲਕੁਲ। ਇਹਦਾ ਤੂੰ ਐ ਮੰਨ ਲਾ ਜਿਸ ਹਿਸਾਬ ਤੇ ਇਹਦੀ ਕੁਆਲਿਟੀ ਹੈ, ਜੇ ਜਮਾਂ ਸੁੱਕੀ ਹੁੰਦੀ ਦੋ ਹਜ਼ਾਰ ਬਾਈ ਸੌ ਤੇ ਜਾਂਦੀ ਜਦੋਂ ਪੂਰੀ ਉਹ ਹੋ ਜਾਂਦੀ। ਤੇ ਬਾਕੀ ਆਹ ਖੰਡਿਆਈ ਪਈ ਹੈਗੀ ਇੱਥੇ, ਬਸ ਫਿਰ ਮੋਇਸਚਰ ਦੇ ਹਿਸਾਬ ਤੇ ਲੈਂਦੇ ਹੈਗੇ, ਕਹਿੰਦੇ ਬੋਲੀ ਨਹੀਂ ਲੱਗਦੀ ਹੈਗੀ। ਤੇ ਜਿੱਥੇ ਕਿਤੇ ਮੰਡੀ ਦੇ ਵਿੱਚ ਵੱਧ ਮੱਕੀ ਆ ਜਾਂਦੀ ਆ, ਉੱਥੇ ਫਿਰ ਬੋਲੀ ਵਗੈਰਾ ਵਾਲਾ ਸਿਸਟਮ ਹੋ ਜਾਂਦਾਗਾ। ਤੇ ਉਰੇ ਤੁਸੀਂ ਐਂ ਲਾ ਲਓ ਜਿਵੇਂ ਉਹ ਬਾਈ ਹੋਰੀ ਸੁਕਾਉਂਦੇ ਫਿਰਦੇ ਹੈਗੇ, ਤੇ ਇਸ ਤਰ੍ਹਾਂ ਫਿਰ ਉਸ ਤੋਂ ਬਾਅਦ ਬਾਈ ਖਰਚੇ ਪੈ ਜਾਂਦੇ ਆ ਉੱਤੇ। ਜਿਵੇਂ ਆਹ ਦੇਖੋ ਝਾੜੂ ਚੱਲਦਾ, ਜਿੰਦਰਾ ਚੱਲਦਾ, ਉਧਰੋਂ ਟਰੈਕਟਰ ਵਾਲਾ ਜਿੰਦਰਾ ਹੋ ਗਿਆ, ਤੇ ਉਧਰਲੇ ਪਾਸੇ ਹੋ ਚੋਬਰ ਭਰਨ ਲੱਗੇ ਪਿਆਗੇ। ਤੇ ਇੱਧਰ ਬਾਈ ਹੋਰੀ ਕਰੀ ਜਾਂਦੇ ਆ ਖਾਲੀ। ਬਾਕੀ ਆਪਾਂ ਹੋਰ ਵੀ ਦੇਖ ਰਹੇ ਹਾਂ ਕਿਸੇ ਪਾਸੇ ਜੇ ਹੋਰ ਉਹ ਕਰਦੇ ਆ। ਤੇ ਮੱਕੀ ਯਾਰ ਇਹਨਾਂ ਦੀ ਬਹੁਤ ਸੋਹਣੀ ਲੱਗਦੀ ਆ ਮੈਨੂੰ, ਬਹੁਤ ਸੋਹਣਾ ਦਾਣਾ ਆਪਾਂ ਕਹੀਏ ਵੀ। ਲਓ ਵੀ ਇੱਕ ਤਾਂ ਬਰਨਾਲੇ ਮੱਕੀ ਆਪਾਂ ਤੁਹਾਨੂੰ ਦਿਖਾਈ ਆ ਉਧਰ, ਤੇ ਇੱਕ ਇਧਰਲੇ ਪਾਸੇ ਇਹ ਵੱਜਦਾ ਗਾ ਕਾਟਨ ਮੰਡੀ ਵੱਜਦੀ ਆ, ਇਹ ਕਪਾਹ ਵਾਲੀ ਮੰਡੀ ਜਿਹਨੂੰ ਕਹਿੰਦੇ ਆ, ਇੱਥੇ ਆਉਂਦੀ ਆ ਮੱਕੀ। ਤੇ ਇੱਥੇ ਦੇਖੋ ਵੀ ਆਹ ਸੁੱਕਣੀ ਪਾਈ ਵੀ ਹੈ, ਤੇ ਕੁਝ ਬਾਰਦਾਨਾ ਵਗੈਰਾ ਜਿਹੜਾ ਭਰਿਆ ਵਿਆ ਉਹ ਲੋਡ ਹੋਈ ਜਾਂਦਾ। ਤੇ ਇੱਥੇ ਬਸ ਜਿਵੇਂ ਆਪਣੇ ਲੋਕਲ ਪਿੰਡ ਨੇ, ਲੋਕਲ ਪਿੰਡਾਂ ਦੀ ਮੱਕੀ ਹੈਗੀ ਜਿਹੜੀ ਉਰੇ ਆਉਂਦੀ ਹੈ। ਤੇ ਉਰੇ ਕੋਈ ਬੋਲੀ ਵਾਲਾ ਸਿਸਟਮ ਨਹੀਂ ਹੈਗਾ, ਮੈਨੂੰ ਲੱਗਦਾ ਵੀ ਉਰੇ ਸਿੱਧਾ ਮੋਇਸਚਰ ਚੈੱਕ ਕੀਤਾ, ਮੋਇਸਚਰ ਤੇ ਮੱਕੀ ਜਿਹੜੀ ਭਰ ਲਈ ਜਾਂਦੀ ਆ। ਕੀ ਹਾਲ ਨੇ ਬਾਈ, ਹੋਰ ਠੀਕ ਹੋ? ਤੇ ਕੀ ਰੇਟ ਵਗੈਰਾ ਚੱਲਦਾ ਬਾਈ ਮੱਕੀ ਦਾ ਇੱਥੇ? ਹੋਰ ਬਾਈ ਠੀਕ ਆ ਵੱਡੇ ਭਾਈ, ਚੜ੍ਹਦੀ ਕਲਾ, ਵਾਹ ਵਾਹ ਜਿਉਂਦਾ ਬਸਦਾ ਰਹੇ ਬਾਈ। ਹੋਰ ਠੀਕ ਹੈ ਵੀਰੇ?
ਹਾਂ ਬਾਈ, ਮੇਰਾ ਨਾਮ ਰਾਜਵਿੰਦਰ ਆ।
ਕੀ ਨਾਂ ਹੈਗਾ ਵੀਰ ਦਾ? ਠੀਕ ਹੈ। ਕੀ ਰੇਟ ਵਗੈਰਾ ਚੱਲਦਾ ਬਾਈ ਮੱਕੀ ਦਾ, ਕੁਛ ਹੈਗਾ ਧਿਆਨ ਚ?
ਉਹ ਬਾਊ ਨੂੰ ਪਤਾ ਬਾਈ।
ਠੀਕ ਹੈ, ਮਤਲਬ ਵੀ ਉਰੇ ਤਾਂ ਵੱਧ ਸੁੱਕੀ ਆਉਂਦੀ ਹੋਊ ਹਨਾ?
ਉਹ ਬਾਊ ਨੂੰ ਪਤਾ ਬਾਈ।
ਆਹ ਗਿੱਲੀ ਆਉਂਦੀ ਆ ਹੈ। ਠੀਕ ਹੈ ਠੀਕ ਹੈ, ਤਾਂ ਹੀ ਆ ਖੰਡਿਆ ਖੰਡਿਆ ਕੇ ਸੁਕਾ ਕੇ ਉਹ ਹੁੰਦਾਗਾ। ਠੀਕ ਹੈ। ਤੇ ਲਓ ਵੀ ਮਿੱਤਰੋ, ਬਾਈ ਹੋਰੀ ਕਹਿੰਦੇ ਵੀ ਰੇਟ ਵਗੈਰਾ ਬਾਬੂ ਨੂੰ ਪਤਾ ਹੋਊਗਾ, ਤੇ ਕਿਵੇਂ ਤਾਂ ਵਿਚਾਰੇ ਮੁੰਡੇ ਲੇਬਰ ਵਾਲੇ ਨੇਗੇ, ਤੇ ਉਸ ਹਿਸਾਬ ਤੇ ਹੈ। ਤੇ ਉਰੇ ਫਿਰ ਐਂ ਸੁਕਾ ਸੁਕਾ ਕੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਵੀ ਉੱਧਰ ਕਿਵੇਂ ਸੁਕਾਈ ਜਾਂਦੇ ਨੇ, ਉਵੇਂ ਸੁਕਾ ਕੇ ਇੱਥੇ ਉਦੋਂ ਬਾਅਦ ਫਿਰ ਜਿਹੜਾ ਭਰ ਭਰ ਕੇ ਅੱਗੇ ਜਿੱਥੇ ਜਾਂਦੀ ਆ ਉਹ ਹੋ ਜਾਂਦੀ ਆ। ਤੇ ਆਹ ਦੇਖੋ ਤੁਸੀਂ ਮੱਕੀ ਦੀ ਕੁਆਲਿਟੀ ਆ ਜਿਹੜੀ ਇੱਥੇ ਬਹੁਤ ਸੋਹਣੀ ਆ ਰਹੀ ਆ ਬਾਈ।
ਪਰ ਐਂ ਵੀ ਸੁਕਾਉਣ ਵੇਲੇ ਜਿਵੇਂ ਆਹ ਦਾਣੇ ਦੂਣੇ ਟੁੱਟ ਜਾਂਦੇ ਹੈਗੇ, ਹੋ ਜਾਂਦੇ ਆ, ਇਹ ਚੀਜ਼ ਹੋ ਜਾਂਦੀ ਹੈਗੀ। ਆਪਾਂ ਕਹਿੰਦੇ ਆ ਮੰਡੀ ਦੇ ਵਿੱਚ ਮੱਕੀ ਵੇਚਿਆ ਏ, ਵੀ ਮੱਕੀ ਵੇਚ ਕੇ ਵਿਹਲੇ ਹੋ ਗਏ ਹਨਾ। ਆਪਣੀ ਗਿੱਲੀ ਮੱਕੀ ਇੱਥੇ ਤੇਰਾਂ ਸੌ ਤੋਂ ਸੋਲਾਂ ਸੌ ਨੂੰ ਜਿਵੇਂ ਤੁਹਾਨੂੰ ਦੱਸਿਆ ਮੰਡੀ 'ਚ ਬਰਨਾਲੇ ਲੱਗ ਰਹੀ ਹੈ। ਤੇ ਉਸ ਤੋਂ ਬਾਅਦ ਉਹਨੂੰ ਸੁਕਾਉਣ ਦੇ ਲਈ ਐਂ ਸਾਰਾ ਦਿਨ ਪੀ ਕੇ ਕੈੜੀ ਜੀ ਚਾਹ, ਜਿਵੇਂ ਖੇਤ ਵਾਹਣ ਵਾਹੁਣੇ ਹੁੰਦੇ ਆ ਨਾ, ਰਾਲਾਂ ਬਗਲਦੇ ਹੁੰਦੇ ਆਗੇ, ਉਵੇਂ ਜਿਹੜੀਆਂ ਰਾਲਾਂ ਨੇ ਉਹ ਬਗਲਣੀਆਂ ਪੈਂਦੀਆਂ ਨੇਗੀਆਂ। ਤੇ ਐਂ ਬਈ ਇੱਥੇ ਗੇੜੇ ਦੇਣੇ ਪੈਂਦੇ ਆ। ਤੁਸੀਂ ਲਾ ਲਓ ਵੀ ਮੱਕੀ ਖਰੀਦਣ ਤੋਂ ਬਾਅਦ ਵਪਾਰੀ ਨੂੰ ਬਹੁਤ ਖਰਚੇ ਪੈ ਜਾਂਦੇ ਆ ਕਿ ਮੱਕੀ ਸੁਕਾਉਣ ਤੱਕ, ਉਦੋਂ ਬਾਅਦ ਉਹਨੂੰ ਇਕੱਠੀ ਕਰਨੀ, ਖੰਡਿਆਉਣੀ, ਫੇਰ ਖੰਡਿਆਉਣੀ, ਫੇਰ ਇਕੱਠੀ ਕਰਨੀ, ਫੇਰ ਬੋਰੀਆਂ ਦੇ ਵਿੱਚ ਭਰਨੀ, ਫੇਰ ਲੋਡਿੰਗ ਕਰਨੀ। ਤੁਸੀਂ ਐਂ ਲਾ ਲਓ ਵੀ ਉਹ ਖਰਚੇ ਵੀ ਜਿਹੜੇ ਸਾਰੇ ਉਹ ਨੇ। ਤੇ ਬਾਬੂ ਦਾ ਤੁਸੀਂ ਐਂ ਲਾ ਲਓ ਵੀ ਪੈਰਾਂ ਦੇ ਨਾਲ ਆਪ ਹੀ ਖੰਡਿਆਉਣ ਲੱਗਿਆ ਪਿਆ। ਜਦੋਂ ਸੌਦਾ ਲੈਤਾ ਹੁੰਦਾ ਫਿਰ ਬੰਦੇ ਨੂੰ ਫਿਕਰ ਹੁੰਦਾਗਾ ਵੀ ਯਾਰ ਉਹ ਕਰੀਏ। ਤੇ ਆਹ ਦੇਖੋ ਵੀ ਜਾਂਦਾ ਨਾ, ਮੈਂ ਕਹਿੰਦਾ ਵੀ ਖੱਦੂ ਖੇੜਾ ਪਾਉਂਦਾ ਦੇਖੋ। ਲਓ ਜੀ,
ਮੋਟਰਸਾਈਕਲ ਮਗਰੀ ਹਲ ਪਾਈ ਫਿਰਦਾ।
ਮੋਟਰਸਾਈਕਲ ਮਗਰੀ ਹਲ ਪਾਈ ਫਿਰਦਾ ਝੋਟਾ, ਦੇਖ ਲਓ ਇੱਟਾਂ ਵੀ ਰੱਖੀ ਫਿਰਦਾ ਨਾਲ ਵਜਨ ਦਾ ਮਾਰਾ, ਦੇਖੋ ਮਹਾਲ, ਕਿਆ ਬਾਤ ਹੈ। ਲਓ ਜੀ, ਬਰਨਾਲੇ ਮੱਕੀ ਦੀ ਮੰਡੀ ਦੇ ਵਿੱਚ ਖੜਿਆਂਗੇ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਗਿਆ। ਤੇ ਆਪਣੇ ਕੋਲੇ ਇੱਕ ਭਰਾ ਖੜਾ ਗਾ, ਆਪਣਾ ਕਿਸਾਨ ਵੀਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਵੀਰ ਜੀ ਆਪਣਾ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ। ਤੇ ਕਿਹੜਾ ਪਿੰਡ ਹੈ ਹਰਦੀਪ ਵੀਰ ਦਾ?
ਧੌਲਾ ਜੀ।
ਧੌਲਾ ਹੈ। ਤੇ ਮੱਕੀ ਲੈ ਕੇ ਆਏ ਸੀਗੇ ਬਾਈ?
ਹਾਂਜੀ ਹਾਂਜੀ।
ਕਿੰਨਾ ਵਾਹਣ ਲਾਇਆ ਹੋਇਆ ਸੀਗਾ?
ਆਪਣੇ ਢਾਈ ਕਿੱਲੇ ਸੀ ਵੀਰੇ।
ਢਾਈ ਕਿੱਲੇ। ਤੇ ਕਿਹੜੀ ਵੈਰਾਈਟੀ ਲਾਈ ਵੀ ਤੀ?
ਇਕਾਨਵੇਂ ਜ਼ੀਰੋ ਅੱਠ ਆ ਜੀ।
ਇਕਾਨਵੇਂ ਜ਼ੀਰੋ ਅੱਠ ਪੈਨਰ ਦੀ ਕਦੀ ਹੈ?
ਨਹੀਂ, ਬਹਿਰ ਦੀ, ਬਹਿਰ ਦੀ, ਬਹਿਰ ਦੀ।
ਬਹਿਰ ਦੀ, ਬਹਿਰ ਦੀ, ਹਾਂ ਠੀਕ ਹੈ। ਤੇ ਕੀ ਰੇਟ ਵਗੈਰਾ ਕੀ ਲੱਗ ਗਿਆ?
ਆਪਣਾ ਪੰਜਾਹ ਮੌਚਰ ਦਾ ਲੱਗਿਆ ਜੀ ਚੌਦਾਂ ਸੌ ਸੱਠ ਰੁਪਏ।
ਪੰਜਾਹ ਮੌਸਚਰ ਦਾ ਚੌਦਾਂ ਸੌ ਚੌਦਾਂ ਸੌ ਸੱਠ ਰੁਪਏ, ਠੀਕ ਹੈ।
ਹਾਂਜੀ, ਸੱਠ ਰੁਪਏ।
ਇੱਥੇ ਮੌਸਚਰ ਦੇ ਹਿਸਾਬ ਤੇ ਰੇਟ ਲੱਗਦਾ ਹੈ, ਉਹ ਬੋਲੀ ਵਗੈਰਾ ਨਹੀਂ ਲੱਗਦੀ ਹੈਗੀ?
ਹਾਂਜੀ ਹਾਂਜੀ। ਬੋਲੀ ਉਹ ਲੱਗਦੀ ਜਿਸਕਾ ਕੇ ਪੱਖਾ ਲਵਾ ਕੇ।
ਜਿਸ ਕਾ ਕੇ ਪੱਖਾ ਲਵਾ ਕੇ ਉਹ ਕਰਦੇ ਫਿਰ ਬੋਲੀ ਲੱਗਦੀ ਹੈ।
ਹਾਂ ਜੀ।
ਠੀਕ ਹੈ। ਕਿੰਨਾ ਵਾਹਨ ਲਾਇਆ ਸੀ? ਤਿੰਨ ਕਿੱਲੇ?
ਢਾਈ ਕਿੱਲੇ।
ਢਾਈ ਕਿੱਲੇ, ਠੀਕ ਹੈ। ਮੰਨ ਲਾ ਰੇਟ ਤੇਰਾ ਮਨ ਸੰਤੁਸ਼ਟ ਆ ਵੀ ਰੇਟ ਠੀਕ ਲੱਗਿਆ ਜਾਂ ਕਿਵੇਂ ਹੈ?
ਨਹੀਂ, ਮੱਕੀ ਨੇ ਵਜਨ ਬਹੁਤ ਹੋਈ ਮੱਕੀ ਦਾ।
ਠੀਕ ਹੈ। ਮੰਨ ਲਾ ਵੀ ਜਿਵੇਂ ਤੁਸੀਂ ਕਹੋ ਪੰਜਾਹ ਮੌਸਚਰ ਦੀ ਹਨਾ, ਉਹਦੇ ਹਿਸਾਬ ਤੇ ਠੀਕ ਹੈ ਵੀ ਚੌਦਾਂ ਸੌ ਅੱਠ ਰੁਪਏ ਠੀਕ ਲੱਗ ਗਿਆ।
ਹਾਂਜੀ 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 ਠੀਕ ਹੈ ਜੀ।
ਹਾਂ, ਕਿਹੜੇ ਬਾਊ ਦੇ ਵਿੱਚ ਹੀ ਹੈ?
ਪਾਵਨ ਦਾ ਸਪਾਰਾਂ ਵਾਲੇ ਦੇ।
ਪਾਵਰ ਸਪਾਲਾਂ ਵਾਲੇ ਦੇ।
ਪਾਵਨ ਸਪਾਲਾਂ ਜੀ।
ਠੀਕ ਹੈ, ਠੀਕ ਹੈ। ਨਹੀਂ ਵਧੀਆ ਬਾਈ ਜਾਂਦਾ ਹਨਾ। ਚਲ ਫਿਰ ਕਿੰਨੇ ਦਿਨਾਂ ਦੀ ਵੱਢ ਲਈ ਸੀ ਬਾਈ? ਉਹ ਕਰੀ ਆ ਮਸ਼ੀਨ ਨਾਲ ਵਢਾਈ ਤੀ?
ਕੰਬਾਈਨ ਨਾਲ ਜੀ।
ਕੰਬਾਈਨ ਨਾਲ, ਠੀਕ ਹੈ।
ਹਾਂਜੀ।
ਕਿਹੜੀ ਕੰਪਨੀ ਦੀ ਕੰਬਾਈਨ ਤੀ?
ਇੱਕ ਸੌ ਵੀਹ ਦਿਨਾਂ ਤੇ ਵੱਢੀ ਹੈ ਪੂਰੀ।
ਇੱਕ ਸੌ ਵੀਹ ਦਿਨ, ਚਾਰ ਮਹੀਨੇ ਦੀ, ਠੀਕ ਹੈ।
ਹਾਂਜੀ ਹਾਂਜੀ।
ਕਿਹੜੀ ਕੰਪਨੀ ਦੀ ਮਸ਼ੀਨ ਤੀ?
ਕੰਬਾਈਨ ਤਾਂ ਨਾਭਾ ਟਾਈਪ ਹੀ ਉਹ।
ਨਾਭਾ ਟਾਈਪ ਹੀ। ਮੰਨ ਲਾ ਜਿਵੇਂ ਪ੍ਰੀਤ ਆ, ਪ੍ਰੀਤ ਵਾਲਿਆਂ ਦੀ ਬਹੁਤ ਚੱਲ ਰਹੀ ਆ, ਮੰਨ ਲਾ ਪ੍ਰੀਤ ਵਾਲਿਆਂ ਦਾ ਕਟਰ ਆ ਜਿਹੜਾ।
ਨਾਭੇ ਵਾਲੇ, ਨਾਭੇ ਵਾਲਿਆਂ ਦੀ ਆ ਗਈ। ਕਾਟਰ ਪ੍ਰੀਤ, ਕਾਟਰ ਤਾਂ ਮੂਹਰੇ ਪ੍ਰੀਤ ਦਾ ਸੀ, ਕੰਬਾਈਨ ਪਿੱਛੇ ਕੋਈ ਹੋਰ ਸੀ।
ਅੱਛਾ, ਕਟਰ ਮੂਹਰੇ ਪ੍ਰੀਤ ਦਾ ਤੀ, ਠੀਕ ਹੈ।
ਹਾਂਜੀ ਹਾਂਜੀ ਹਾਂ, ਪੂਰੀ ਵਧੀਆ।
ਸਾਫ ਸਫਾਈ ਪੂਰੀ ਵਧੀਆ ਹੋਈ ਹੈ, ਠੀਕ ਹੈ। ਨਹੀਂ ਨਹੀਂ ਬਿਲਕੁਲ ਬਾਈ। ਸੋ ਠੀਕ ਆ ਬਾਈ, ਧੰਨਵਾਦ ਤੁਹਾਡਾ, ਮਿਹਰਬਾਨੀ ਬਹੁਤ ਬਹੁਤ।
ਚੱਲ ਬਾਈ, ਹੁਣ ਕੰਡਾ ਚੈੱਕ ਕਰਾਉਣਾ ਸੀ।
ਹਾਂ ਹਾਂ, ਕਰਾ ਲਿਓ ਕੰਡਾ।
ਲਓ ਜੀ, ਇੱਥੇ ਜਿਹੜੀ ਮੱਕੀ ਆਉਂਦੀ ਆ, ਮੰਨ ਲਓ ਵੀ ਹਜੇ ਤੱਕ ਗਿੱਲੀ ਮੱਕੀ ਆ ਰਹੀ ਹੈਗੀ, ਤੇ ਜਿਵੇਂ ਤੁਹਾਨੂੰ ਪਤਾ ਵੀ ਕਣਕਾਂ ਦੀ ਆਪ ਝੋਨੇ ਦੀ ਜਿਹੜੀ ਬਿਜਾਈ ਆ ਉਹ ਸ਼ੁਰੂ ਹੋ ਗਈ। ਜਿਵੇਂ ਆਹ ਮੱਕੀ ਹੈਗੀ ਹੁਣ ਇਹ ਗਿੱਲੀ ਆ ਹਨਾ। ਇੱਥੇ ਜਿਹੜਾ ਬਰਨਾਲੇ ਮੰਡੀ ਦਾ ਮੰਨ ਲਓ ਵੀ ਰੇਟ ਚੱਲ ਰਿਹਾ ਹੈਗਾ ਤੇਰਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਰੁਪਏ ਤੱਕ ਜਿਹੜਾ ਇਹਦਾ ਰੇਟ ਆ ਉਹ ਚੱਲ ਰਿਹਾ। ਤੇ ਜਿਹੜੀ ਸੁੱਕੀ ਮੱਕੀ ਹੈ ਉਹ ਮੰਨ ਲਓ ਵੀ ਦੋ ਹਜ਼ਾਰ ਰੁਪਏ ਤੱਕ ਪਰਸੋਂ ਕਹਿੰਦੇ ਵੀ ਇੱਥੇ ਰੇਟ ਲੱਗਿਆ ਹੈਗਾ। ਤੇ ਗਿੱਲੀ ਮੱਕੀ ਤੁਸੀਂ ਐਂ ਲਾ ਲਓ ਵੀ ਕੁਆਲਿਟੀ ਦੇ ਹਿਸਾਬ ਤੇ, ਜਿਵੇਂ ਕੋਈ ਦਾਣੇ ਦੀ ਕੁਆਲਿਟੀ ਆ, ਕੋਈ ਹੋਰ ਆ ਕਲਰ ਵਗੈਰਾ ਗਾ ਹੋਰ ਆ, ਉਹ ਹਿਸਾਬ ਤੇ ਲੈ ਕੇ ਤੇਰਾਂ ਸੌ ਤੋਂ ਸੋਲਾਂ ਸੌ ਤੱਕ ਲੱਗੀ ਜਾਂਦੀ ਹੈ, ਤੇ ਸੁੱਕੀ ਦੋ ਹਜ਼ਾਰ ਰੁਪਏ ਨੂੰ। ਤੇ ਉਸ ਤੋਂ ਬਾਅਦ ਫਿਰ ਇਹ ਇੱਥੋਂ ਸੁਕਾ ਕਰਕੇ ਉਹ ਕਰਕੇ ਸੁਕਾ ਕੇ ਤੁਸੀਂ ਐਂ ਦੇਖ ਲਓ ਵੀ ਜਿਵੇਂ ਆਹ ਟਰੈਕਟਰ ਵਗੈਰਾ ਖੜਾ, ਆਹ ਮੋਟਰਸਾਈਕਲ ਦੇ ਮਗਰ ਪਾਇਆ ਹੋਇਆ ਹਲ, ਇਹਦੇ ਨਾਲ ਸਾਰਾ ਦਿਨ ਐ ਰੋਲ ਰੋਲ ਕੇ ਫਿਰ ਇਹਦਾ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮੋਇਸਚਰ ਹੈਗਾ ਉਹ ਸੈੱਟ ਆਉਂਦਾ ਹੈ। ਬਾਕੀ ਮੱਕੀ ਦਾ ਮੋਇਸਚਰ ਪੰਦਰਾਂ ਤੋਂ ਤਾਂ ਕਦੇ ਘਟਦਾ ਹੀ ਨਹੀਂ ਹੁੰਦਾ, ਕਿੰਨਾ ਮਰਜ਼ੀ ਉਹ ਹੋ ਜੇ, ਜਦੋਂ ਵਿਕਦੀ ਹੁੰਦੀ ਆ ਪੰਦਰਾਂ ਤੱਕ ਤਾਂ ਕਹਿੰਦੇ ਇਹਦਾ ਮੋਇਸਚਰ ਆ ਜਿਹੜਾ ਰਹਿੰਦਾ ਹੀ ਰਹਿੰਦਾ। ਬਾਕੀ ਹੋਰ ਕਿਹੜੇ ਏਰੀਏ 'ਚ ਮੱਕੀ ਕਿਸ ਹਿਸਾਬ ਤੇ ਆ ਰਹੀ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੀਆਂ ਮੰਡੀਆਂ ਨੂੰ ਕਵਰ ਕਰੀਏ। ਰੋਜ਼ ਦੀ ਰੋਜ਼ ਨਿੱਤ ਨਵੀਂ ਮੰਡੀ 'ਚ ਜਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਕ ਦਿਨ 'ਚ ਦੋ ਮੰਡੀਆਂ 'ਚ ਵੀ ਜਾਣ ਦੀ, ਵੀ ਉੱਥੇ ਕੀ ਰੇਟ ਵਗੈਰਾ ਚੱਲਦਾ ਗਾ, ਸਾਰਾ ਆਪਣੇ ਕਿਸਾਨ ਭਰਾਵਾਂ ਨੂੰ ਬਾਈ ਦੱਸਿਆ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਜਾਣਕਾਰੀ ਭਰਪੂਰ ਲੱਗੀ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਹੋਰ ਕੋਈ ਵੀ ਕੋਈ ਤੁਹਾਡੇ ਸੁਝਾਅ ਨੇ, ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ, ਕਿਸੇ ਮੰਡੀ ਦੇ ਵਿੱਚ ਬੁਲਾਉਣਾ ਚਾਹੁੰਦੇ ਹੋ, ਜਾਂ ਕਿ ਕੋਈ ਵੀ ਉਹ ਆ ਕਿਸੇ ਪ੍ਰਕਾਰ ਦੀ ਵੀਡੀਓ ਵਗੈਰਾ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਸਾਨੂੰ ਜ਼ਰੂਰ ਦੱਸਿਓ। ਤੇ ਇੱਕ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜੇਕਰ ਤੁਸੀਂ ਵੀਡੀਓ ਇਹ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ YouTube ਤੇ ਦੇਖ ਰਹੇ ਹੋ ਜੀ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ Instagram ਤੇ ਰੀਲ ਦੇਖ ਰਹੇ ਹੋ ਤਾਂ ਜੀ ਉੱਥੇ ਫੋਲੋ ਕਰ ਲਿਓ। ਸੋ ਠੀਕ ਆ ਜੀ, ਧੰਨਵਾਦ, ਮਿਹਰਬਾਨੀ, thank you, love you all ਦੋਸਤੋ। ਲਓ ਜੀ, ਇੱਥੇ ਜਿਹੜੀ ਮੱਕੀ ਆਉਂਦੀ ਆ, ਮੰਨ ਲਓ ਵੀ ਹਜੇ ਤੱਕ ਗਿੱਲੀ ਮੱਕੀ ਆ ਰਹੀ ਹੈਗੀ, ਤੇ ਜਿਵੇਂ ਤੁਹਾਨੂੰ ਪਤਾ ਵੀ ਕਣਕਾਂ ਦੀ ਆਪ ਝੋਨੇ ਦੀ ਜਿਹੜੀ ਬਿਜਾਈ ਆ ਉਹ ਸ਼ੁਰੂ ਹੋ ਗਈ। ਜਿਵੇਂ ਆਹ ਮੱਕੀ ਹੈਗੀ ਹੁਣ ਇਹ ਗਿੱਲੀ ਆ ਹਨਾ। ਇੱਥੇ ਜਿਹੜਾ ਬਰਨਾਲੇ ਮੰਡੀ ਦਾ ਮੰਨ ਲਓ ਵੀ ਰੇਟ ਚੱਲ ਰਿਹਾ ਹੈਗਾ ਤੇਰਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਰੁਪਏ ਤੱਕ ਜਿਹੜਾ ਇਹਦਾ ਰੇਟ ਆ ਉਹ ਚੱਲ ਰਿਹਾ। ਤੇ ਜਿਹੜੀ ਸੁੱਕੀ ਮੱਕੀ ਹੈ ਉਹ ਮੰਨ ਲਓ ਵੀ ਦੋ ਹਜ਼ਾਰ ਰੁਪਏ ਤੱਕ ਪਰਸੋਂ ਕਹਿੰਦੇ ਵੀ ਇੱਥੇ ਰੇਟ ਲੱਗਿਆ ਹੈਗਾ। ਤੇ ਗਿੱਲੀ ਮੱਕੀ ਤੁਸੀਂ ਐਂ ਲਾ ਲਓ ਵੀ ਕੁਆਲਿਟੀ ਦੇ ਹਿਸਾਬ ਤੇ, ਜਿਵੇਂ ਕੋਈ ਦਾਣੇ ਦੀ ਕੁਆਲਿਟੀ ਆ, ਕੋਈ ਹੋਰ ਆ ਕਲਰ ਵਗੈਰਾ ਗਾ ਹੋਰ ਆ, ਉਹ ਹਿਸਾਬ ਤੇ ਲੈ ਕੇ ਤੇਰਾਂ ਸੌ ਤੋਂ ਸੋਲਾਂ ਸੌ ਤੱਕ ਲੱਗੀ ਜਾਂਦੀ ਹੈ, ਤੇ ਸੁੱਕੀ ਦੋ ਹਜ਼ਾਰ ਰੁਪਏ ਨੂੰ। ਤੇ ਉਸ ਤੋਂ ਬਾਅਦ ਫਿਰ ਇਹ ਇੱਥੋਂ ਸੁਕਾ ਕਰਕੇ ਉਹ ਕਰਕੇ ਸੁਕਾ ਕੇ ਤੁਸੀਂ ਐਂ ਦੇਖ ਲਓ ਵੀ ਜਿਵੇਂ ਆਹ ਟਰੈਕਟਰ ਵਗੈਰਾ ਖੜਾ, ਆਹ ਮੋਟਰਸਾਈਕਲ ਦੇ ਮਗਰ ਪਾਇਆ ਹੋਇਆ ਹਲ, ਇਹਦੇ ਨਾਲ ਸਾਰਾ ਦਿਨ ਐ ਰੋਲ ਰੋਲ ਕੇ ਫਿਰ ਇਹਦਾ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮੋਇਸਚਰ ਹੈਗਾ ਉਹ ਸੈੱਟ ਆਉਂਦਾ ਹੈ। ਬਾਕੀ ਮੱਕੀ ਦਾ ਮੋਇਸਚਰ ਪੰਦਰਾਂ ਤੋਂ ਤਾਂ ਕਦੇ ਘਟਦਾ ਹੀ ਨਹੀਂ ਹੁੰਦਾ, ਕਿੰਨਾ ਮਰਜ਼ੀ ਉਹ ਹੋ ਜੇ, ਜਦੋਂ ਵਿਕਦੀ ਹੁੰਦੀ ਆ ਪੰਦਰਾਂ ਤੱਕ ਤਾਂ ਕਹਿੰਦੇ ਇਹਦਾ ਮੋਇਸਚਰ ਆ ਜਿਹੜਾ ਰਹਿੰਦਾ ਹੀ ਰਹਿੰਦਾ। ਬਾਕੀ ਹੋਰ ਕਿਹੜੇ ਏਰੀਏ 'ਚ ਮੱਕੀ ਕਿਸ ਹਿਸਾਬ ਤੇ ਆ ਰਹੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੀਆਂ ਮੰਡੀਆਂ ਨੂੰ ਕਵਰ ਕਰੀਏ। ਰੋਜ਼ ਦੀ ਰੋਜ਼ ਨਿੱਤ ਨਵੀਂ ਮੰਡੀ 'ਚ ਜਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਕ ਦਿਨ 'ਚ ਦੋ ਮੰਡੀਆਂ 'ਚ ਵੀ ਜਾਣ ਦੀ, ਵੀ ਉੱਥੇ ਕੀ ਰੇਟ ਵਗੈਰਾ ਚੱਲਦਾ ਗਾ, ਸਾਰਾ ਆਪਣੇ ਕਿਸਾਨ ਭਰਾਵਾਂ ਨੂੰ ਬਾਈ ਦੱਸਿਆ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਜਾਣਕਾਰੀ ਭਰਪੂਰ ਲੱਗੀ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਹੋਰ ਕੋਈ ਵੀ ਕੋਈ ਤੁਹਾਡੇ ਸੁਝਾਅ ਨੇ, ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ, ਕਿਸੇ ਮੰਡੀ ਦੇ ਵਿੱਚ ਬੁਲਾਉਣਾ ਚਾਹੁੰਦੇ ਹੋ, ਜਾਂ ਕਿ ਕੋਈ ਵੀ ਉਹ ਆ ਕਿਸੇ ਪ੍ਰਕਾਰ ਦੀ ਵੀਡੀਓ ਵਗੈਰਾ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਸਾਨੂੰ ਜ਼ਰੂਰ ਦੱਸਿਓ। ਤੇ ਇੱਕ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜੇਕਰ ਤੁਸੀਂ ਵੀਡੀਓ ਇਹ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ YouTube ਤੇ ਦੇਖ ਰਹੇ ਹੋ ਜੀ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ Instagram ਤੇ ਰੀਲ ਦੇਖ ਰਹੇ ਹੋ ਤਾਂ ਜੀ ਉੱਥੇ ਫੋਲੋ ਕਰ ਲਿਓ। ਸੋ ਠੀਕ ਆ ਜੀ, ਧੰਨਵਾਦ, ਮਿਹਰਬਾਨੀ, thank you, love you all ਦੋਸਤੋ।